ਸਤਿ ਸ਼੍ਰੀ ਅਕਾਲ ਜੀ ਆ ਜਿੱਦਾਂ ਤਿਵਾਰੀ ਸੀਜ਼ਨ ਚੱਲ ਰਿਹਾ ਹੈ ਅਸੀਂ ਮਠਾਈਆਂ ਦੀਆਂ ਜਿੱਥੇ ਮੈਨੂਫੈਕਚਰਿੰਗ ਹੋ ਰਹੀਆਂ ਜਾਂ ਕੋਈ ਵੀ ਐਡਾ ਆਈਟਮ ਜਿੱਥੇ ਬਣ ਰਹੀਆਂ ਆ ਉਥੇ ਅਸੀਂ ਫ੍ਰੀਕੁਐਂਟਲੀ ਵਿਜ਼ਿਟ ਕਰ ਰਹੇ ਆਂ ਔਰ ਔਰੇ ਦੌਰਾਨ ਹੀ ਅਸੀਂ ਅੱਜ ਮੁਕੇਰੀਆਂ ਦਾ ਵੀ ਟੂਰ ਲਾਇਆ ਜਿੱਥੇ ਜਿਹੜੀ ਇੱਥੇ ਇੱਕ ਵੱਡੀ ਜੀ ਮੈਨੂਫੈਕਚਰਿੰਗ ਸਾਈਟ ਹੈਗੀ ਆ ਰਸਗੁੱਲੇ ਗੁਲਾਬ ਜਾਮੁਨ ਔਰ ਜਿੰਨੀਆਂ ਵੀ ਬਾਕੀ ਤਰ੍ਹਾਂ ਦੀਆਂ ਮਠਾਈਆਂ ਬਣਦੀਆਂ ਇੱਥੇ ਪੇਠਾ ਵਗੈਰਾ ਵੀ ਬਣਦਾ ਆ ਉਹਨੂੰ ਅਸੀਂ ਚੈਕਿੰਗ ਕਰਨ ਲਈ ਆਏ ਆਂ ਇਨਾਂ ਦੇ ਇੱਥੇ ਥੋੜੀਆਂ-ਬਹੁਤੀਆਂ ਸਾਨੂੰ ਵੀ ਕਮੀਆਂ-ਪੇਸ਼ੀਆਂ ਪਾਈਆਂ ਗਈਆਂ ਇਹਨਾਂ ਨੂੰ ਪਹਿਲੇ ਵੀ ਐਸਐਸ 22000 ਕਰਨ ਲਈ ਉਹ ਕਮੀਆਂ-ਪੇਸ਼ੀਆਂ ਹੈ ਕਰ ਸਕਦੇ ਆ ਸੁਧਾਰ ਕੋਈ ਹੋਰ ਚ ਵੱਡੀ ਗੱਲ ਨਹੀਂ ਹੈ ਔਰ ਇਹਨਾਂ ਨੂੰ ਇਹ ਸਮਝਾਣਾ ਜਾਂਦੇ ਆ ਕਿ ਇਹ ਕਮੀਆਂ-ਪੇਸ਼ੀਆਂ ਜਲਦੀ ਤੋਂ ਜਲਦੀ ਵਿਦਰਨ 10 ਡੇਜ਼ ਹੈ ਪੂਰੀਆਂ ਕਰਨ ਐਟ ਲੀਸਟ 1 ਵੀਕ ਚ ਕਿਉਂਕਿ ਇਹ ਤਿਆਰੀ ਸੀਜ਼ਨ ਚ ਅਸੀਂ ਨਹੀਂ ਚਾਹਦੇ ਕਿ ਜੋ ਲੋਕਾਂ ਦੀ ਸਿਹਤ ਦੇ ਨਾਲ ਕੋਈ ਖਲਵਾੜ ਹੋਵੇ ਸੋ ਇਹਨਾਂ ਨੂੰ ਖਾਸ ਧਿਆਨ ਨਹੀਂ ਹੈਗੀ ਹੈ ਔਰ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾ ਰਹੇ ਆ ਕੀ ਜੜੜ ਗਿਆ ਨਹੀਂ ਹੋਣੀ ਚਾਹੀਦੀ ਅੱਗੇ ਤੋਂ ਦੂਸਰੀ ਗੱਲ ਹੈ ਕਿ ਇਹਨਾਂ ਕੋ ਮੜਾ ਸਾਮਾਨ ਆਪਾਂ ਨੂੰ ਲੱਭਿਆ ਵੀ ਹੈ ਕਿ ਜਿਹੜਾ ਮਿਆਦ ਪੁੱਗਾ ਹੈਗਾ ਸੀ ਉਹਨੂੰ ਇਮੀਡੀਏਟਲੀ ਅਸੀਂ ਸਟਵਾਇਆ ਵੀ ਹੈ ਔਰ ਮੈਡੀਕਲ ਵੀ ਚੈੱਕ ਕੀਤਾ ਹੈ ਮੈਡੀਕਲ ਇਹਨਾਂ ਚਾਹੇ ਥੋੜੀ ਕਮੀ ਪੇਸ਼ੀ ਆਈ ਹੈ ਉਹ ਵੀ ਦੁਬਾਰਾ ਇਹਨਾਂ ਨੂੰ ਕਰਵਾਉਣ ਲਈ ਕਹਿ ਦਿੱਤਾ ਗਿਆ ਹੈ ਬਾਕੀ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਕੰਪਲਾਈ ਕਰਦੇ ਆ ਇਹ ਸਾਰਿਆਂ ਨੂੰ ਇਨਸਟਰਕਸ਼ਨ ਹੈਗੇ ਆ ਜਾਂ ਚੇਤਾਵਨੀ ਹੈਗੀ ਹੈ ਮੇਰੇ ਵੱਲੋਂ ਸਾਰੇ ਮੈਨੂਫੈਕਚਰਿੰਗ ਵਾਲਿਆਂ ਨੂੰ ਕਿ ਜਿਹੜੇ ਵੀ ਮਠਾਈ ਦਾ ਜਾਂ ਖਾਨ ਪੀਣ ਦਾ ਸਮਾਨ ਕਰਦੇ ਆ ਬਣਾਉਂਦੇ ਆ ਉਹ ਇਦਾਂ ਦੀਆਂ ਗਲਤੀਆਂ ਨਾ ਕਰਨ ਔਰ ਇਰਕ ਇੰਪਰੂਵਮੈਂਟ ਲਿਆਂ ਜਾਲੀ ਵਾਲਾ ਦਰਵਾਜਾ ਪੱਕੇ ਤੌਰ ਤੇ ਹੋਣਾ ਚਾਹੀਦਾ ਤਾਂ ਕਿ ਮੱਖੀਆਂ ਅੰਦਰ ਨਾ ਐਂਟਰ ਕਰ ਸਕਣ ਜਿਹੜੇ ਪੱਖੇ ਭੁੱਖੇ ਲੱਗੇ ਹੋਣੇ ਚਾਹੀਦੇ ਆ ਮੁਲਾਜ਼ਮਾਂ ਲਈ ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ ਉਹ ਪਸੀਨਾ ਵਿੱਚ ਖਾਣ ਵਾਲੀ ਚੀਜ਼ ਚ ਨਾ ਪਵੇ ਠੀਕ ਹੈ ਉਹਨਾਂ ਨੂੰ ਟੋਪੀਆਂ ਪਾਣੀਆਂ ਚਾਹੀਦੀਆਂ ਉਹਨਾਂ ਨੂੰ ਗਲਵਜ਼ ਔਰ ਮਾਸਕ ਪਾਣੇ ਚਾਹੀਦੇ ਕੋਈ ਵੀ ਮੁਲਾਜ਼ਮ ਜਿਹੜਾ ਬੂਡ ਦਾ ਕੰਮ ਕਰਦਾ ਉਨ ਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਹੈ ਔਰ ਇਹ ਪਰਸਨਲ ਹਾਈਜਨ ਚੰਗੀ ਹੋਣੀ ਚਾਹੀਦੀ ਹੈ ਔਰ इवन ਜਿੱਥੇ ਬੰਦ ਰਹੀ ਹੈ ਉੱਥੇ ਜ਼ਰੂਰ ਹਾਈਜਨ ਦਾ ਖਿਆਲ ਰੱਖਣਾ ਚਾਹੀਦਾ ਫਰਸ਼ ਨੂੰ ਟਾਣਾ ਚਾਹੀਦਾ ਕੰਨਾਂ ਜਿਹੜੀਆਂ ਪ੍ਰੋਪਰ ਪਲੱਸ ਕਰ ਹੋਣੀ ਚਾਹੀਦੀਆਂ ਜਾਂ ਟਾਇਲਾ ਲੱਗੇ ਹੋਣੀਆਂ ਚਾਹੀਦੀਆਂ ਇਹ ਚੀਜ਼ਾਂ ਇhtiyat ਵੱਜੋਂ ਕਰਨਗੇ ਫੇਰ ਹੀ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਖਾਣ ਪੀਣ ਦਾ ਸਮਾਨ ਖਾ ਸਕਦੇ ਹੋ ਔਰ ਮੈਂ ਇਹਨਾਂ ਨੂੰ ਖਾਸ ਕਰਕੇ ਸਾਰੇ ਐਫਡੀਓਜ਼ ਨੂੰ ਕਹਿਣਾ ਚਾਹੂੰਗਾ ਕਿ ਇਹੇ ਵੱਲ ਖਾਸ ਖਿਆਲ ਦਿੱਤਾ ਜਾਵੇ ਪਰਸਨਲ ਹਾਈਜਨ ਔਰ ਜਿੱਥੇ ਵੀ ਜਗ੍ਹਾ ਗਈ ਹੈ ਉਥੋਂ ਦੀ ਹਾਈਜੇਨ ਜ਼ਰੂਰ ਮੇਨਟੇਨ ਕੀਤੇ ਜਾਵੇ। ਪਿਛਲੇ ਦਿਨ ਇੱਕ ਚੈਕਿੰਗ ਹੋਈ ਸੀ ਕਿ ਇਰੀਆ ਦੁਆਲੇ ਉਹਦਾ ਕੀ ਹੋ ਡਿਫਰੈਂਟ ਹੈ ਕੋਈ ਉਹਨਾਂ ਦੇ ਕੋਈ ਅੱਜ ਉਹਨਾਂ ਨੇ ਅਸੀਂ ਪਿਛਲੇ ਵਾਰ ਇੱਕ ਚੈਕਿੰਗ ਕੀਤੀ ਸੀ ਉਰੇ ਤੇ ਹੁਣ ਇਹਨਾਂ ਨੇ ਅਸੀਂ ਦੇਖਿਆ ਕਿ ਉਹਨਾਂ ਨੇ ਟਾਇਲਟ ਦਾ ਅਸੀਂ ਕਿਹਾ ਸੀ ਉਹਨਾਂ ਨੂੰ ਕਿ ਦਰਵਾਜ਼ਾ ਅੰਦਰ ਨਹੀਂ ਹੋਣਾ ਚਾਹੀਦਾ ਟਾਇਲਟ ਦਾ ਵੀ ਦਰਵਾਜ਼ਾ ਉਹਨਾਂ ਨੇ ਬਾਹਰ ਘੜਾ ਦਿੱਤਾ ਆ ਔਰ ਦੀਵਾਰਾਂ ਜਿਹੜੀਆਂ ਆ ਉਹ ਵਾਈਟ واਸ਼ ਪ੍ਰੋਪਰ ਹੋਣੀ ਚਾਹੀਦੀ ਹੈ। ਉਹ ਵੀ ਉਹਨਾਂ ਨੇ ਵਾਈਟ واਸ਼ ਵਗੈਰਾ ਕਰਾਤੀ ਹੈ ਖਾਸ ਕਰ ਮੈਂ ਵੀ ਦੇਖਿਆ ਕਿ ਉੱਤੇ ਜਾ ਕੇ ਉਹਨਾਂ ਨੇ ਟੋਪੀਆਂ ਜ਼ਰੂਰ ਪਾ ਲੀਆਂ ਆਈਆਂ ਆ ਪਰ ਫਿਰ ਵੀ ਮੈਂ ਕਹਿਣਾ ਜਾਊਂਗਾ ਟੋਪੀਆਂ ਤੋਂ ਇਲਾਵਾ ਵੀ ਉਹ ਜਿਹੜੇ ਵਰਕਰ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ ਕਿ ਹਾਂ ਵੀ ਆਪਣੇ ਨੋ ਕੱਟ ਕੇ ਰੱਖਣ ਪਖਾਨੇ ਤੋਂ ਬਾਅਦ ਜਾਂ ਕਿਸੇ ਵੀ ਚੀਜ਼ ਨੂੰ ਹੱਥ ਲਾਉਣ ਤੋਂ ਬਾਅਦ ਜਦੋਂ ਖਾਣ ਵਾਲਾ ਸਮਾਨ ਬਣਾਉਣ ਲੱਗਣ ਤੇ ਹੱਥ ਧੋ ਕੇ ਹੀ ਕੰਮ ਕਰਿਆ ਕਰਨ ਇਹ ਤੋਂ ਇਲਾਵਾ ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰੀ ਹੈ ਖਾਂਸੀ ਵਲਗਮ ਦੀ ਜ਼ੁਕਾਮ ਦੀ ਉਸ ਬੰਦੇ ਨੇ ਛੁੱਟੀ ਲੈ ਕੇ ਓਨੇ ਦਿਨ ਨਹੀਂ ਆਣਾ ਚਾਹੀਦਾ ਆਪਣੇ ਲਾਲਚ ਲਈ ਅਗਰ ਤੁਸੀਂ ਆਓਗੇ ਤੇ ਨੁਕਸਾਨ ਸਾਡੇ ਲੋਕਾਂ ਨੂੰ ਹੈ ਕਿ ਜਿਨ੍ਹਾਂ ਦੇ ਅਗਰ ਉਹ ਗਲਤ ਮਾਲ ਖਾਂਗੇ ਗੰਦਾ ਮਾਲ ਖਾਂਗੇ ਤਾਂ ਉਹਨਾਂ ਨੂੰ ਵੀ ਬਿਮਾਰੀ ਹੋ ਸਕਦੀ ਹੈ ਸੋ ਮੇਰਾ ਇਹਨਾਂ ਨੂੰ ਜ਼ਰੂਰ ਕਹਿਣਾ ਚਾਹੂਗਾ ਕਿ ਆਪਣਾ ਪਰਸਨਲ ਹਾਈਜੀਨ ਅਗੇਨ ਮੇਨਟੇਨ ਰੱਖੋ ਕਿਆ ਰਵੇ ਦੇਗਾ ਕੀ ਆਂਗਾ ਕੋਈ ਮੈਸੇਜ ਦੇਣਾ ਚਾਹੁੰਦੇ ਆ ਆਮ ਪਬਲਿਕ ਦੇ ਬਟੇ ਦੁਕਾਨਦਾਰ ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਜ਼ਰੂਰ ਸਰਕਾਰ ਦੀ ਹਦਾਇਤਾਂ ਮੁਤਾਬਕ ਛਾਪੇਮਾਰੀ ਕਰ ਰਹੇ ਹਾਂ ਹਰ ਜਗ੍ਹਾ ਤੇ ਜਾ ਰਹੇ ਹਾਂ ਚਾਹੇ ਉਹ ਮਠਾਈ ਦੀ ਦੁਕਾਨ ਚਾਹੇ ਵਿਕਰੀ ਦੇ ਆਈਟਮਸ ਜਾਂ ਪੇਠਾ ਵਗੈਰਾ ਬੰਦਾ ਹੋਵੇ ਲੇਕਿਨ ਸਾਡਾ ਕੀਤਾ ਉਹਨਾਂ ਸੱਕਸੈਸਫੁਲ ਨਹੀਂ ਹੋ ਸਕਦਾ ਜਿੰਨਾ ਜੇਕਰ ਲੋਕ ਖੁਦ ਜਾਣਕਾਰ ਨਾ ਹੋਣਗੇ ਲੋਕਾਂ ਨੂੰ ਚਾਹੀਦਾ ਹੈ ਕਿ ਜਿੱਥੇ ਮਠਾਈ ਲੈਣੇ ਹੋਣ ਖੁਦ ਆ ਕੇ ਦੇਖਣ ਕਿ ਆ ਵੀ ਉਥੇ ਮੱਕੀਆਂ ਤੇ ਨਹੀਂ ਬੈਠੀਆਂ ਉਹ ਕਿਤੇ ਜਿਹੜਾ ਉਹਨਾਂ ਦਾ ਸਪਲਾਈ ਕਰ ਰਿਹਾ ਹੈ ਉਹ ਬੰਦਾ ਠੀਕ ਹੈ ਗਿਆ ਟੇਸਟ ਠੀਕ ਹੈ ਗਿਆ ਫਿਰ ਜਿੱਦਾਂ ਉਹਨੇ ਮੰਨ ਲਓ ਕਿ ਕੋਈ ਤੁਸੀਂ ਬਿਕਰੀ ਆਈਟਮਸ ਹੈ ਉਰੇ ਉਤੇ ਹਮੇਸ਼ਾ ਲਿਖੀ ਹੁੰਦੀ ਹੈ ਡੇਟ ਆਫ ਐਕਸਪਾਇਰੀ ਉਹਨੂੰ ਜ਼ਰੂਰ ਚੈੱਕ ਕਰ ਲੈਣਾ ਕਈ ਵਾਰ ਮੈਂ ਇਹ ਵੀ ਦੇਖਿਆ ਹੈ ਕਿ ਪ੍ਰੋਡਕਟ ਕੋਈ ਵੀ ਹੋਵੇ ਚਾਹੇ ਕਰਿਆਨਾ ਸ਼ਾਪ ਵਾਲਾ ਵੀ ਹੋਵੇ ਉਰੇ ਤੇ ਨਾਮ ਕੁਝ ਹੋਰ ਹੁੰਦਾ ਹੈ ਤੇ ਲੇਬਲ ਕੁਝ ਹੋਰ ਕਰ ਦਿੱਤੇ ਨੇ ਉਹਨੂੰ ਜਾਗਰੂਕ ਜਿਹੜਾ ਜਨਤਾ ਹੈਗੀ ਆ ਉਹਨੂੰ ਜ਼ਰੂਰ ਸਪੈਸੀਫਾਈ ਉਹਨੂੰ ਕਰ ਲੈਣਾ ਚਾਹੀਦਾ ਕਿ ਹਾਂ ਵੀ ਜੋ ਅਸੀਂ ਚੀਜ਼ ਖਰੀਦ ਰਹੇ ਹਾਂ ਉਹ ਉਸੇ ਮੁੱਲ ਦੀ ਵੀ ਹੈਗੀ ਆ ਕਿਉਂਸ ਕੁਆਲਿਟੀ ਦੀ ਹੈਗੀ ਹੈ ਕਿ ਨਹੀਂ ਸੋ ਸਾਡਾ ਜਿੰਨਾ ਕੰਮ ਹੈ ਉਹ ਤੋਂ ਡਬਲ ਕੰਮ ਜੇ ਤੁਸੀਂ ਕਰੋਗੇ ਤੇ ਫੇਰ ਹੀ ਤੁਹਾਨੂੰ ਫਾਇਦਾ ਹੈਗਾ ਸੋ ਜਨਤਾ ਨੂੰ ਮੈਂ ਇਹ ਹੀ ਜਾਗਰੂ ਕਰਨਾ ਚਾਹਾਂਗਾ ਕਿ ਤੁਸੀਂ ਆਪਣਾ ਖੁਦ ਖਿਆਲ ਰੱਖੋ ਅਸੀਂ ਤੇ ਤੁਹਾਡੀ ਜਰੂਰ ਮਦਦ ਲਈ ਤਿਆਰ ਹੈਗੇ ਆਂ ਤੁਸੀਂ ਇਹਨਾਂ ਚੀਜ਼ਾਂ ਵੱਲ ਜਰੂਰ ਧਿਆਨ ਦਿਓ ਧੰਨਵਾਦ ਸਾਡੇ ਸਰ ਡਾਕਟਰ ਸਾਹਿਬ ਆਏ ਆ ਡਾਕਟਰ ਸਾਹਿਬ ਦਾ ਵੈਲਕਮ ਹੈ ਜੀ ਡਾਕਟਰ ਛੋਟੀ ਸਾਹਿਬ ਆਏ ਆ ਡਾਕਟਰ ਭੱਟੀ ਜੀ ਆਏ ਆ ਸਾਡੇ ਕੋਲ ਸਾਡੀ ਫੈਕਟਰੀ ਦੀ ਇਨਸਪੈਕਸ਼ਨ ਕਰਨ ਵਾਸਤੇ ਆਏ ਆ ਸਰ ਮੈਂ ਇਹ ਹੀ ਗੱਲ ਕਹਿਣਾ ਚਾਹਾਂ ਕਿ ਪਿਛਲੇ ਸਾਲ ਨਵੰਬਰ ਮਹੀਨੇ ਵੀ ਮੇਰਾ ਇਨਸਪੈਕਸ਼ਨ ਹੋਈ ਸੀਗੀ ਤੇ ਮੈਨੂੰ ਡਾਕਟਰ ਸਾਹਿਬ ਨੇ 3-4 ਕਮੀਆਂ ਦੱਸੀਆਂ ਸੀਗੀਆਂ ਮੇਰੇ ਫੈਕਟਰੀ ਦੇ ਵਿੱਚ ਉਹ ਸਰ ਮੈਂ ਸਾਰੀਆਂ ਆਪਣੇ ਵੱਲੋਂ ਆਪਣੇ ਵੱਲ ਕਵਰ ਕੀਤੀਆਂ ਜਿੰਨੀਆਂ ਮੇਰੇ ਕੋਲ ਸਕੀਆਂ ਵਾਈਟਵਾਸ਼ ਦਾ ਕੰਮ ਸੀ ਸਰ ਮੈਂ ਵਾਈਟਵਾਸ਼ ਵੀ ਕੀਤੀ ਹੈ ਟਾਇਲਟ ਅੰਦਰ ਸੀਗੀ ਫੈਕਟਰੀ ਦੇ ਉਹ ਵੀ ਸਰ ਮੈਂ ਬਾਹਰ ਘਟਾਈ ਹੈ ਇੱਕ ਵਾਸ਼ਫੇਸ਼ਨ ਦਾ ਇੰਤਜ਼ਾਮ ਕੀਤਾ ਸਰ ਮੈਂ ਬਾਕੀ ਬੰਦਿਆਂ ਦੇ ਮੈਡੀਕਲ ਨਹੀਂ ਸੀ ਹੋਏ ਤੇ ਉਹ ਮੈਡੀਕਲ ਵੀ ਸਰ ਮੈਂ ਕਰਵਾਏ ਹੈਗੇ ਤੇ ਬਾਕੀ ਡਾਕਟਰ ਸਾਹਿਬ ਹੁਣ ਆਏ ਆ ਤੇ ਡਾਕਟਰ ਨੂੰ ਦੱਸਿਆ ਕਿ Apron ਵਗੈਰਾ ਬੰਦਿਆਂ ਨੇ ਨਹੀਂ ਪਾਏ ਹੋਏ ਤੇ ਗਲਵਜ਼ ਨਹੀਂ ਪਾਏ ਹੋਏ ਤੇ ਉਹਨਾਂ ਦਾ ਵੀ ਸਰ ਮੈਂ ਨੁਖਸਤਾਂ ਰੱਖਾਂਗਾ ਬਾਕੀ ਹੋਰ ਡਾਕਟਰ ਸਾਹਿਬ ਨੇ ਬੋਲੇ ਆ ਕਿ ਫਰਸ਼ Yeah. Okay.